ਸਾਡੇ ਮਹਿਮਾਨ ਵੀ ਆ ਗਏ ਦੋ ਮਹੀਨਿਆਂ ਬਾਅਦ। ਹੂੰ ਵਿਆਹ ਵੂ ਖਾ ਕੇ ਆ ਗਏ, ਸਾਲੇ ਦਾ ਵਿਆਹ ਖਾ ਕੇ ਆਇਆ ਹੈਂ।
ਸਤਿ ਸ਼੍ਰੀ ਅਕਾਲ ਭਾਈ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅਲਕਾ ਦੇ ਭਾਈ ਦਾ ਵਿਆਹ ਸੀਗਾ ਤੇ ਗਿਆਰਾਂ ਤਰੀਕ ਦਾ, ਗਿਆਰਾਂ ਤਰੀਕ ਦਾ ਸੀ।
ਤੇ ਅਸੀਂ ਉਹੀ ਗੱਲਾਂ ਕਰ ਰਹੇ ਸੀ,
ਹਾਂਜੀ,
ਹੂੰ ਹਾਂ, ਅੱਜ ਹੋ ਗਈ, ਅੱਜ ਕਿੰਨੀ ਹੋ ਗਈ?
ਗਿਆਰਾਂ ਅਗਸਤ ਦਾ ਵਿਆਹ ਸੀ ਤੇ ਅੱਜ ਅਸੀਂ ਆਏ ਹਾਂ।
ਅੱਜ ਅਸੀਂ ਆਏ ਹਾਂ। ਅੱਜ ਕਿੰਨੀ ਹੋ ਗਈ?
ਅੱਛਾ ਅੱਜ ਹੀ ਆ।
ਅੱਜ ਕਿੰਨੀ?
ਆਹ ਸ਼ਰਟ ਬਹੁਤ ਸੋਹਣੀ ਹੈ ਯਾਰ,
ਅੱਜ ਕਿੰਨੀ ਹੈ? ਸਤਾਈ ਤਰੀਕ ਹੋ ਗਈ ਹੈ।
ਸਤਾਈ।
ਸ਼ਰਟ ਬਹੁਤ ਸੋਹਣੀ ਹੈ।
ਸ਼ਰਟ ਭਾਈ ਨੇ ਤਾਰੀਫ ਕਰਤੀ ਹੈ, ਬਸ ਹੁਣ ਇੱਥੇ ਮੋਹਰ ਲੱਗ ਗਈ ਉਹਨੇ।
ਇੱਕ ਨੰਬਰ ਨਹੀਂ ਹੈਗਾ, ਇੱਕ ਤੋਂ ਵੀ ਪਹਿਲਾਂ ਵਾਲਾ ਹੀ ਨੰਬਰ ਆ। ਪੂਰੀ ਕਲਾਸਿਕ ਆ ਸ਼ਰਟ।
ਕੀ ਬਾਤ, thank you, thank you by.
ਹੂੰ ਹਨਾ, Black ਨਾਲ ਤਾਂ ਵੈਸੇ ਹੀ ਕਰੇਜ ਆ ਜਾਂਦਾ ਨਾ ਪੂਰਾ,
ਹਾਂ, ਸੋਹਣੀ ਲੱਗਦੀ।
ਹੂੰ ਬਸ ਭਾਈ ਤੁਹਾਨੂੰ ਪਤਾ ਹੀ ਹੈ, ਦੋ ਨੰਬਰ ਆਪਣਾ ਹੀ ਹੈ।
ਪਤਾ ਹੀ ਆ। ਹਾਂ ਆ ਜਾਓ ਕਰਾ।
Thank you. ਹੋਰ ਸੁਣਾਓ, ਠੀਕ ਹੋ?
ਮੈਂ ਕਿਤੇ ਡੱਬਾ ਲੈਣ ਗਿਆ ਸੌਰਵ,
ਕਿਹੜਾ
ਹੈਂ? ਮੈਂ ਕਹਿੰਦਾ ਡੱਬਾ ਲੈਣ ਗਿਆ ਤੂੰ ਬਾਅਦ ਦੁਬਾਰਾ ਮੁੜ ਕੇ।
ਡੱਬਾ ਭਾਈ? ਉਹ ਪਤਾ ਕੀ ਹੈਲਦੀ ਖਾਣਾ, ਮੈਂ ਕਿਹਾ ਹੈਲਦੀ ਚੀਜ਼ ਦੇਣੀ ਭਾਈ ਨੂੰ
ਹਾਂ
ਪਾਣੀ ਵੇਖ
ਅੱਛਾ, ਹੈਲਦੀ ਕੀ ਹੋਊਗਾ ਫਿਰ ਹੁਣ?
ਬਈ, ਏਦਾਂ ਦਾ ਨਹੀਂ ਕੋਈ ਹੈ। ਹੈਲਦੀ ਆ ਜਿਹੜੀ ਘਰੇ ਕੱਢੀ ਆਪਾਂ ਮਿਠਾਈ।
ਹੈਲਦੀ ਕੀ? ਅੱਛਾ ਕਿੱਥੇ ਆ?
ਕੀ ਆ ਮਾਲਿਸ਼ ਕਰਦੇ ਜਿਹੜੀ?
ਉਹ ਲੱਕੜੀ ਚ ਪਾਉਂਦੇ ਕੋਈ।
ਆਹੋ, ਤੈਨੂੰ ਪਤਾ ਮਾਲਿਸ਼ ਕਰਦੇ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ?
ਸੌਰਵ ਦੇ ਸਾਲੇ ਦਾ ਵਿਆਹ ਸੀ, ਅਲਕਾ ਦੇ ਭਾਈ ਦਾ, ਆ ਗਿਆਰਾਂ ਤਰੀਕ ਦਾ। ਭਾਜੀ ਲੈ ਕੇ ਆਏ ਨੇ ਇਹ।
ਨਹੀਂ ਭਾਜੀ, ਪਤਾ ਕੀ ਭਾਈ ਹੈਲ ਹੋਰ ਕੀ, ਸਾਡੇ ਗੇੜੇ ਨੇ ਲੱਗ ਗਏ,
ਸ਼ੁਕਰ ਹੈ ਭਾਈ, ਭਾਜੀ ਵੀ ਪਹੁੰਚ ਗਈ।
ਡੱਬਾ ਡੁੱਬਾ ਲਿਆਉਣਾ ਸੀਗਾ ਵਧੀਆ।
ਸਾਡੇ ਗੇੜੇ ਬੜੇ ਲੱਗ ਗਏ ਭਾਈ, ਸਮਾਨ ਸਮੂਨ ਗੱਡੀ ਉੱਥੇ ਸੀ।
ਮੈਂ ਕਿਹਾ ਪਹਿਲਾਂ ਭਾਜੀ ਦੇ ਕੇ ਆਈਏ, ਇਹ ਨਾ ਹੋਵੇ ਮਠਿਆਈ
ਆਪ ਤਾਂ ਢਿੱਡ ਕੱਢੀ ਬੈਠਾ ਐਡਾ ਤੂੰ, ਹੈਂ?
ਢਿੱਡ ਸੱਚੀ ਨਿਕਲ ਗਿਆ ਯਾਰ, ਕਿਤਾ ਗਿਆ ਹੀ ਨਹੀਂ, ਮੈਂ ਗਰਾਊਂਡ ਨਹੀਂ ਗਿਆ ਹੈ।
ਤੇਰਾ ਡਾਂਸ ਵਧੀਆ ਸੀਗਾ ਉਹ ਵੈਸੇ, ਡਾਂਸ ਵਧੀਆ ਹੀ ਬਨੈਣ ਪਾ ਕੇ ਕੀਤਾ ਜਿਹੜਾ।
ਡਾਂਸ ਤਾਂ ਬੜਾ ਵਧੀਆ ਸੀ, ਡਾਂਸ ਤਾਂ ਪੂਰਾ ਇੰਜੋਏ ਕੀਤਾ ਵੀ।
ਹੈਂ?
ਨਾਲ ਦਾ ਕੱਪੜਾ ਵੀ ਉਤਰ ਗਏ।
ਚਲੋ ਵਧੀਆ, ਵਿਆਹ ਕਿਹੜਾ ਵਾਰੀ ਵਾਰੀ ਆਉਂਦੇ ਆ ਸਕਿਆਂ ਦੇ, ਹਨਾ?
ਮੈਂ ਕਿਹਾ ਵੀ ਇੱਕ ਦਿਨ ਮੈਂ ਜ਼ਰੂਰ ਅਲਕਾ ਨਾਲ ਕੀਤਾ ਸੀ, ਮੈਂ ਕਿਹਾ ਅਲ- ਅਲਕਾ ਮੈਂ ਇੱਕ ਦਿਨ ਇੰਜੋਏ ਕਰੂੰਗਾ ਪੂਰਾ, ਤੇ ਉਹ ਮੈਂ ਹਾਂ ਮੈਂ ਪੂਰਾ ਵਾਅਦਾ ਨਿਭਾਇਆ।
ਹੂੰ ਵੀ ਮੈਨੂੰ ਰੋਕਣਾ ਹੀ ਟੋਕਣਾ ਨਹੀਂ ਹੈ।
ਹੂੰ
ਚਲੋ ਵਧੀਆ,
ਆਪਾਂ ਫਿਰ ਨੱਚੇ ਆਪਾਂ ਪੂਰਾ ਦਿਲ ਖੋਲ ਕੇ।
ਡੀਜੇ ਵਾਲੇ ਨੂੰ ਭਾਈ ਬਾਹਰ ਪੁੱਛਣਾ, ਡੀਜੇ ਵਾਲੇ ਨੇ ਬਹੁਤ ਤੰਗ ਕੀਤਾ।
ਬਸੰਤੀ ਖੂਬ ਨਾਚੀ, ਬਸੰਤੀ ਮੈਂ ਕਿਹਾ ਖੂਬ ਨਾਚੀ,
ਬਹੁਤ ਖੂਬ ਨਾਚੀ ਹੈ, ਖੂਬ ਜ਼ੋਰ ਨਾਚੀ।
ਕਿਉਂ ਜੋਰ ਨਾਚੀ ਬਸੰਤੀ।
ਗੁਲਗੁਲੇ ਸਵਾਦ ਆ?
ਹਾਂਜੀ, ਗੁਲਗੁਲੇ ਮੈਂ ਬਣਾ ਕੇ ਲਿਆਇਆ ਸੀ। ਤੇ ਭਾਬੀ ਕਿੱਦਾਂ ਲੱਗੇ ਗੁਲਗੁਲੇ, ਖਾਧੇ ਸੀ?
ਗੁਲਗੁਲੇ ਬਹੁਤ ਸਵਾਦ ਆ।
ਨਹੀਂ ਭਾਈ ਦੇ ਸਾਲੇ ਦੇ ਸਕੇ ਸਾਲੇ ਦੇ ਵਿਆਹ ਤੇ ਕੋਈ ਗੁਲਗੁਲੇ ਨਹੀਂ ਦਿੰਦਾ ਹੁੰਦਾ, ਗੁਲਗੁਲੇ ਥੋੜੀ ਦਿੰਦਾ ਹੁੰਦਾ ਕੋਈ।
ਇਹ ਅਲਕਾ ਦੇ ਸਕੇ ਭਰਾ ਦਾ ਵਿਆਹ ਸੀ, ਸਕੇ ਸਾਲੇ ਦਾ ਵਿਆਹ ਸੀ। ਇਹਨਾਂ ਨੇ ਮਠਿਆਈ ਵੀ ਲੈ ਕੇ ਆਏ ਵੀ ਸਕੇ ਸਾਲੇ ਦਾ ਵਿਆਹ ਸੀ।
ਹੂੰ
ਤੁਮ
ਕਹਿੰਦੇ ਭਾਜੀ ਲੈ ਕੇ ਆਏ ਆ।
ਗੁਲਗੁਲੇ ਸਾਨੂੰ ਭਾਬੀ ਨੇ ਖਿਲਾਤੇ ਇਸੇ ਖੁਸ਼ੀ ਚ। ਮੈਂ ਕਿਹਾ ਇਸੇ ਖੁਸ਼ੀ ਚ ਭਾਬੀ ਨੇ ਗੁਲਗੁਲੇ ਖਿਲਾਤੇ ਸਾਨੂੰ।
ਅਸੀਂ ਕਿਹਾ ਵੀ ਡੱਬਾ ਲੈ ਕੇ ਆਉਣਗੇ ਹਨਾ, ਭਰਾ ਦਾ ਵਿਆਹ ਹੋ ਕੇ
ਹੋਰ ਮੈਂ ਤਾਂ ਇਹਨੂੰ ਪੁੱਛਿਆ ਜੇ ਦੁਬਾਰਾ ਨਾ ਖਾਲੀ ਹੱਥ ਮੁੜਿਆ ਆਵੇ ਉਧਰੋਂ ਗੱਡੀ ਕਰਨੀ।
ਆ ਇਹ ਸੁੱਚੇ ਪੰਡਤ ਇਹ ਨੇ, ਮੈਂ ਤਾਂ ਝੂ-
ਇਹ ਦੁਬਾਰਾ ਗੱਡੀ ਗੱਡੀ ਵੱਲ ਗਿਆ ਇਹ ਤੇ ਖਾਲੀ ਹੱਥ ਮੁੜਿਆ। ਮੈਂ ਕਿਹਾ ਮੈਨੂੰ ਲੱਗਿਆ ਡੱਬਾ ਲੈ ਕੇ ਆਏਗਾ ਕਿਤੇ।
ਮੈਂ ਤਾਂ ਝੂ- ਝੂਠਾ ਪੰਡਤ ਹੈ, ਇਹਨਾਂ ਨੂੰ ਰਖਵਾਣੇ ਚਾਹੀਦੇ ਸੀ।
ਤੇ ਭਾਈ ਨੂੰ ਨਹੀਂ ਖਵਾਏ ਇੱਥੇ ਆਫਿਸ?
ਨਾ।
ਭਾਈ ਹੀ ਨਹੀਂ, ਭਾਈ ਤੂੰ ਜਦੋਂ ਹੀ ਨਹੀਂ ਜਦੋਂ ਇਹਨਾਂ ਨੇ ਦਿੱਤੇ।
ਭਾਜੀ ਹੈ ਨਹੀਂ ਸੀ ਇੱਥੇ। ਜਦੋਂ ਲੱਡੂ
ਸਾਨੂੰ ਸਾਨੂੰ ਤਾਂ ਘਰ ਵਾਸਤੇ ਚਾਹੀਦਾ ਸੀ।
ਕਦੋਂ
ਲੱਡੂ ਖਵਾਏ ਜਦੋਂ ਦਫ਼ਤਰ
ਲੱਡੂ? ਆਹੋ ਲੱਡੂ ਖਵਾਏ ਸੀਗੇ।
ਇਹ ਇਹ ਲੱਡੂ ਕਦੋਂ ਖਾਈਏ ਅਸੀਂ?
ਉਹ ਲੱਡੂ ਲੱਡੂ ਥੋੜੀ ਖਵਾਇਆ ਸੀ, ਲੱਡੂ ਵੀ ਨਹੀਂ ਖਵਾਇਆ ਇਹਨੇ, ਕੁਝ ਨਹੀਂ ਖਵਾਇਆ ਇਹਨੇ।
ਪਤਾ ਨਹੀਂ ਮਠਿਆਈ ਖਾ ਖਾ ਕੇ ਉਹ ਜਿਹੜਾ ਦਿਲ ਕਰੇ ਕਿੱਥੇ ਰੋਣਾ ਤੇ ਉਹ ਮਠਿਆਈ।
ਗੁਜੀਆ ਖਵਾਇਆ ਇੱਕ ਦਿਨ ਚਾਹ ਦੇ ਟਾਈਮ ਉੱਥੇ ਉੱਥੇ ਵੀ ਕਮਾਲ ਹੀ ਹੋ ਗਈ, ਗੁਜੀਆ ਖਵਾਇਆ ਚਾਹ ਤੇ ਇੱਕ ਦਿਨ ਇਹਨੇ।
ਉਹ ਗੁੱਜੀ ਹਲਕਾ ਮੈਂ ਸਪੈਸ਼ਲ ਮੈਂ ਸਪੈਸ਼ਲ ਭਾਜੀ ਵਾਸਤੇ ਲੈ ਗਿਆ ਫਿਰ ਉਹ ਉਹਨਾਂ ਮੈਂ ਤੁਹਾਡਾ ਸਪੈਸ਼ਲ ਲੈ ਕੇ ਆਇਆ ਸੀ ਭਾਈ।
ਉਹ ਬਸ ਕਰ,
ਨਮਕੀਨ ਲੈ ਲਓ ਬਸ।
ਪੁੱਛੋ।
ਤਿੰਨ ਪੀਸ ਲੈ ਆਇਆ ਸੀ ਉਦੋਂ ਲਿਫਾਫੇ, ਤਿੰਨ ਪੀਸ ਲਪੇਟੀ ਫਿਰ। ਇੱਕ ਮਿੰਟ, ਮੈਂ ਦੱਸਦਾ ਗੱਲ ਪੂਰੀ। ਤਿੰਨ ਪੀਸ ਇਹ ਲਿਫਾਫੇ 'ਚ ਪਾਏ, ਠੀਕ ਆ।
ਇੱਕ ਉਹ ਸੋਫਤੀ ਮੈਡਮ ਦਾ ਸੀ, ਇੱਕ ਤੁਹਾਡਾ, ਇੱਕ ਮੇਰਾ।
ਉੱਥੇ ਨਾ ਉੱਥੇ ਨਾ ਇੱਕ ਬੰਦਾ ਸੀਗਾ ਕੰਟੀਨ 'ਚ, ਕੰਟੀਨ 'ਚ ਡਿਊਟੀ ਹੁੰਦੀ ਹੈਗੀ ਆਪਣੇ, ਤੇ ਉਹ ਬੰਦਾ ਥੋੜਾ ਸ਼ੌਕੀਨ ਆ।
ਪਰ ਉੱਥੇ ਕੌਣ ਆ ਗਿਆ ਸੀ ਆਪਣੇ ਨਾਲ?
ਜਿਵੇਂ ਇੱਕ ਵਾਰ ਨਾ ਪਹਿਲਾਂ ਲੱਡੂ ਲੈ ਕੇ ਸੀ, ਲੱਡੂ ਵੀ ਖਾਧਾ ਉਹਨੇ ਬੰਦੇ ਨੇ ਖੁਸ਼ ਹੋ ਕੇ, ਆਪਣੇ ਆਪ ਹੀ ਆ ਗਿਆ ਸੀ ਉਹ। ਮੈਂ ਕਿਹਾ ਇਹਨੂੰ ਬੁਲਾ ਲਾ ਯਾਰ, ਗੁਜੀਆ ਖਵਾ ਦੇ।
ਚੱਲਦਾ ਨਹੀਂ।
ਹਲੇ ਇਹਨੇ ਲਿਫਾਫਾ ਖੋਲਿਆ ਨਹੀਂ ਸੀ, ਕਹਿੰਦਾ ਨਹੀਂ ਨਹੀਂ ਭਾਜੀ ਇਹਨਾਂ ਨੂੰ ਫੇਰ ਖਵਾਵਾਂਗੇ।
ਉਹਦੇ ਪਿੱਛੋਂ ਬੰਦ, ਪਿੱਛੋਂ ਬੰਦ ਆ, ਬੰਦ ਕਰ।
ਮੈਨੂੰ ਗੱਲ ਦੱਸ ਰਿਹਾ ਵੀ ਪੀਸ ਤਾਂ ਤਿੰਨ ਹੀ ਨੇ, ਬੰਦੇ ਵੀ ਆਪਾਂ ਤਿੰਨ ਹੀ ਆ।
ਨਹੀਂ, ਪਰ ਟੇਸਟੀ ਸੀ ਉਹ। ਹਾਂ,
ਹਾਂ ਵਧੀਆ ਬਣਿਆ ਸੀ। ਇਹ ਪੈਸੇ ਪੂਸੇ ਚੰਗੇ ਅੜਾਏ ਆ ਵਿਆਹ 'ਚ, ਤੇ ਸੈਂਟਰ ਦਾ ਮੁਲਾਜ਼ਮ ਸੀਗਾ ਹੈਂ, ਇੱਕ ਜੀਜਾ ਸੀਗਾ ਮੁੰਡੇ ਦਾ, ਫਿਰ
ਸਹੀ ਗੱਲ।
ਤੀਜਾ ਨਹੀਂ ਪ੍ਰਾਹੁਣਾ।
ਤਾਂ ਸਾਲੀ ਆ ਪ੍ਰਾਹੁਣਾ ਕਹਿ ਲਓ, ਕੱਲਾ ਕੱਲਾ ਪ੍ਰਾਹੁਣਾ ਨਾ
ਮੈਂ ਕਿਹਾ
ਆਹੋ, ਕੱਲਾ ਕੱਲਾ ਪ੍ਰਾਹੁਣਾ।
ਘਰ ਦਾ,
ਮੈਂ ਕਿਹਾ ਹੁਣ ਤਾਂ ਜੀਜਾ, ਬਾਅਦ ਚੋਂ ਫੁੱਫੜ ਹੀ ਬਣਦਾ ਤਾਂ ਫਿਰ।
ਕਿਉਂਕਿ ਇਹ ਦੋਨੇ ਹੀ ਭੈਣ ਭਾਈ ਨੇ, ਅਲਕਾ ਤੇ ਇਹਦਾ ਬ੍ਰਦਰ।
ਮੈਂ ਕਿਹਾ ਹੁਣ ਤਾਂ ਰੁਤਬਾ ਘੱਟ ਜਾਣਾ ਜਦੋਂ ਫੁੱਫੜ ਬਣ ਗਏ।
ਹਾਂ
ਮੈਂ ਕਿਹਾ ਜੀਜੇ ਵਾਲੀ ਟੌਰ ਰੱਖਣੀ ਪੂਰੀ।
ਕੋਈ ਡਰ ਸੀ ਆ।
ਜੀਜੇ ਵਾਲੀ ਘੱਟ ਜਾਣੀ ਫਿਰ, ਫੁੱਫੜ ਵਾਲੀ ਹੋਣੀ ਫਿਰ।
ਆਪਾਂ ਕਿਹਨੂੰ ਬੋਲਣ ਨਹੀਂ ਦਿੱਤਾ ਉੱਥੇ, ਕਿਸੇ ਨੂੰ ਬੋਲਣ ਨਹੀਂ ਦਿੱਤਾ।
ਫੁੱਫੜ ਵਾਲੀ ਸੀਗੀ ਜੀਜੀ ਵਾਲੀ ਸੀਗੀ?
ਕੋਈ ਫਾਲਤੂ ਬੋਲਦਾ ਹੁੰਦਾ?
ਨਹੀਂ, ਟੌਰ ਫੁੱਫੜ ਵਾਲੀ ਸੀਗੀ ਜੀਜੀ ਵਾਲੀ?
ਤੁਸੀਂ ਨਹੀਂ ਬੋਲਣ ਦਿੱਤਾ।
ਜੀਜੇ ਵਾਲੀ ਪੂਰੀ।
ਫੁੱਫੜ ਨਹੀਂ ਬਣੇ ਹਲੇ, ਜਵਾਕਾਂ ਦਾ ਬਣੂਗਾ ਉਹ ਤਾਂ ਮੈਂ।
ਫੁੱਫੜ ਦਾ ਅਜੇ ਕਿੱਥੇ ਆ, ਜਵਾਕਾਂ ਦਾ ਫੁੱਫੜ ਬਣੂਗਾ
ਸਹੀ ਗੱਲ ਆ। ਤੇ ਉਹਨੇ ਜਾਣਾ ਕਦੋਂ ਆ ਵਾਪਸ?
ਅਗਲੇ ਮਹੀਨੇ ਸ਼ਾਇਦ। ਅਗਲੇ ਮਹੀਨੇ ਜਾਣਾ ਨਾ।
ਹੁਣ ਤਾਂ ਸ਼ਹਿਰ ਹੀ ਜਾਵੇ।
ਹਾਂ, ਅੱਧੀ ਦੇ ਬਾਹਰ ਨੇ।
ਹਾਂ।
ਤੇ ਇੱਕ ਰੂ- ਰੂਬੀ ਦੀਦੀ ਆਏ, ਉਹਨਾਂ ਦੇ ਦੋ ਬੱਚੇ ਸੀ ਛੋਟੇ ਛੋਟੇ ਜੁੜਵਾ।
ਸ਼ਗਨ ਸਾਰਿਆਂ ਨੇ ਭੇਜਿਆ ਸੀ।
ਉਹ ਵਿਚਾਰੇ ਉਹਦੇ 'ਚ ਫਸੇ, ਬੱਚਿਆਂ 'ਚ ਹੀ ਫਸੇ।
ਅੱਛਾ, ਵੀ ਤੁਸੀਂ ਇਕੱਠ ਘੱਟ ਹੀ ਕੀਤਾ ਸੀ ਨਾ?
ਹਾਂਜੀ,
ਇੰਨਾ ਫਿਰ ਮੇਨ ਮੇਨ ਹੀ ਬੁਲਾਏ ਸੀ।
ਮੇਨ ਮੇਨ ਜਿਹੀ ਸੀ।
ਮੇਰੇ ਮੇਰੇ ਬੁਲਾਏ ਸੀ। ਅੱਜ ਤਾਂ ਭਾਬੀ ਸਾਡਾ
ਹਾਂਜੀ ਚੱਲਿਆ ਹੁਣ ਸੌਰਵ ਹੁਣੀ, ਗੱਲਾਂ ਗੁੱਲਾਂ ਚੰਗੀਆਂ ਮਾਰ ਕੇ।
ਜੀ ਹਾਂ,
ਰੋਟੀ ਖਾਧੀ ਨਹੀਂ ਹੈਗੀ, ਕਹਿੰਦੇ ਅਸੀਂ ਸਮੋਸੇ ਖਾਧੇ ਹੋਏ ਸੀ ਪਹਿਲਾਂ।
ਸੱਤ ਵਜੇ ਆਏ ਸੀ। ਅੱਜ ਸਮੋਸੇ ਖਾ ਲਏ ਬਾਈ ਨਾ,
ਚਲੋ ਗੁਲਗੁਲੇ ਵਗੈਰਾ ਖਾ ਲਏ ਸੀ ਚਾਹ ਨਾਲ, ਹੁਣ ਵੀ ਠੀਕ ਸੀਗਾ।
ਤੇ ਚਾਹ ਪੀਣੀ ਸੀ, ਚਾਹ ਪੀ ਲਈ ਤੁਹਾਡੇ ਕੋਲ।
ਹੂੰ
ਤੇ ਦੁੱਧ ਦੁੱਧ ਨੀ ਲੱਗੇ ਆਪਾਂ ਨਾ ਅੱਜ।
ਹੈਂ
ਚੱਲ ਕੋਈ ਨਾ,
ਮੱਝ ਰੱਖ ਲਓ।
ਮੱਝ ਕਿੱਥੋਂ? ਪਠਾਨਕੋਟ ਤੋਂ ਆਈ ਹੁਣ ਤਾਂ।
ਲਿਆ ਉਹ ਉਹਨਾਂ ਨੇ ਰੱਖੀਆਂ ਹੀ ਆ ਮੱਝਾਂ। ਐ ਕਰਾਈ ਆ ਹੁਣ
ਰੱਖੀ ਹੋਈ ਹੈ, ਬਸ ਠੀਕ ਹੈ।
ਮੱਝਾਂ ਰੱਖੀਆਂ।
ਉਹਨਾਂ ਨੇ ਰੱਖੀਆਂ ਮੱਝਾਂ ਮੁੱਝਾਂ, ਜ਼ਮੀਨ
ਅੱਛਾ,
ਅੱਛਾ ਮੈਨੂੰ ਕੋਈ ਤੇਰੇ
ਜੂਨ ਵੀ ਹੈਗੀ, ਜ਼ਮੀਨ ਜੂਨ ਵੀ ਹੈਗੀ ਉਹਨਾਂ ਦੀ।
ਸਰ ਦੀ ਟੌਰ ਦੇਖੋ ਅੱਜ ਵੱਖਰੀ ਆ।
ਸਹੀ ਗੱਲ ਆ।
ਦੇਖਿਆ ਸ਼ਰਮੇ, ਇਹੀ ਪਸੰਦ ਹੈ।
ਸ਼ਰਟ ਤਾਂ ਮੈਂ ਪਹਿਲਾਂ ਹੀ ਕਹਿੰਦਾ ਸੀ, ਮੈਂ ਕਿਹਾ ਬਹੁਤ ਵਧੀਆ ਸ਼ਰਟ ਤੇਰੀ, ਇਹ ਕਲਾਸਿਕ ਆ।
ਅੱਜ ਵੈਸੇ ਦਫ਼ਤਰ ਹੋਰ ਕਿਸੇ ਨੇ ਨਹੀਂ ਗਿਆ ਭਾਈ।
ਮੰਮੀ ਨੇ ਇਹਨਾਂ ਨੂੰ ਦੋ ਸ਼ਰਟਾਂ ਲੈ ਕੇ ਦਿੱਤੀਆਂ,
ਹਾਂ ਯਾਰ,
ਨਹੀਂ ਟੌਰ।
ਇੱਕ ਨੀਲੀ ਸ਼ਰਟ ਇਹਨਾਂ ਨੇ ਪਾ।
ਜਿਹੜੀ ਹੀਰੇ ਦੀ ਪਛਾਣ ਜੌਹਰੀ ਨਹੀਂ ਹੁੰਦੀ, ਕੋਈ ਦੂਜਾ ਥੋੜੀ ਪਛਾਣ ਕਰ ਸਕਦਾ ਹੀਰੇ ਦੀ।
ਸਹੀ ਗੱਲ ਹੈ, ਸਹੀ ਗੱਲ ਹੈ।
ਹੈਂ ਇੱਕ ਐ ਆਪਣਾ ਉਹ ਸੁਭਾਅ ਨਹੀਂ ਨਾ ਹੈਗਾ, ਆਪਾਂ ਜੇ ਵਧੀਆ ਚੀਜ਼ਾਂ ਕਹਿ ਦੇਣੀ ਹੈਗੀ।
ਸੋਹਣੀ ਲੱਗ ਰਹੀ। ਮੈਂ ਕਿਹਾ ਕਲਰ ਲੱਗ ਜਾਏ ਨਾ ਬਾਕੀਆਂ ਨਾਲੋਂ।
ਕੀ?
ਹਾਂ, ਨਹੀਂ ਬਹੁਤ ਸੋਹਣੀ ਲੱਗਦੀ ਹੈ। ਮੈਂ ਪਹਿਲਾਂ ਵੀ ਕਹਿੰਦੀ ਕਹਿੰਦੀ ਰੁਕ ਗਈ,
ਹਾਂ,
ਪਹਿਲਾਂ ਇਹ ਇਦਾਂ ਹੀ ਪਾਉਂਦਾ ਸੀ।
ਮੈਂ ਕਿਹਾ ਹੁਣ ਤਾਰੀਫ ਕਰ ਹੀ ਰਹੀ ਹੈ।
ਇੱਕ ਭਾਬੀ ਪੰਦਰਾਂ ਸੌ ਦੀ ਸ਼ਰਟ ਗਵਾਤੀ ਇਹਨਾਂ ਨੇ,
ਕਿੱਥੇ ਗਵਾ
ਇੱਕ ਸ਼ਰਟ ਵੀ ਗਵਾਤੀ ਭਾਈ।
ਐਡੀ ਮਹਿੰਗੀ ਨੀਲੇ ਰੰਗ ਦੀ, ਪਤਾ ਨਹੀਂ ਕਿੱਥੇ ਗਵਾਏ।
ਕਿੱਥੇ ਗਵਾ ਦੇ ਘਰੇ ਹੀ?
ਨਹੀਂ ਇੱਕ ਤਾਂ ਮੈਨੂੰ ਦੇ ਦਿੱਤੀ ਸੀਗੀ ਸ਼ਰਟ ਤੇ, ਹੈਂ?
ਹਾਂਜੀ, ਵਧੀਆ ਵੀ ਲੱਗ ਰਹੀ ਸੀ
ਇੱਕ ਤਾਂ ਮੈਂ ਦੇ
ਕੋਈ ਸਰਵਾਈਕਲ ਦਾ ਹੈਗਾ ਇਲਾਜ? ਉਹ ਦੱਸੋ।
ਦੱਸਿਆ ਤਾਂ ਹੈ ਤੁਹਾਨੂੰ, ਵੀਡੀਓ ਭੇਜੀ ਤਾਂ ਸੀ।
ਸੰਗਰੂਰ ਆ ਉਹ।
ਤੇ ਸੰਗਰੂਰ ਚਲ ਜਾਓ ਇੱਕ ਦਿਨ।
ਕੀ ਆ?
ਅਲਕਾ ਨੇ ਵੀਡੀਓ ਭੇਜੀ ਸੀ, ਸੰਗਰੂਰ ਆ ਕੋਈ, ਉਹ ਲੱਕੜ ਚ ਪਾ ਕੇ ਦਿੰਦਾ ਹੈ ਨਾ
ਅੱਛਾ,
ਉਹ ਉਹ ਹੁੰਦੀ ਗਿੱਟੀ, ਉਹ ਲਾਣੀ ਹੁੰਦੀ ਗਰਦਨ ਨਾਲ, ਫਰਕ
ਗੇਟੇ ਜੀ।
ਨਾਲ ਖਾਜ ਕਰਨੀ ਪੈਂਦੀ ਹੈ ਕਿ।
ਪੈ।
ਸ਼ਰਟ ਭਾਈ। ਉਹ ਪੀਟਰ ਇੰਗਲੈਂਡ ਦੀ ਸ਼ਰਟ ਲੈ ਕੇ ਆਇਆ ਸੀ ਮੈਂ, ਤੇ ਉਹ ਸ਼ਰਟ ਦੋ ਲੈ ਕੇ ਆਇਆ ਸੀ ਪੰਦਰਾਂ ਪੰਦਰਾਂ ਸੌ ਦੀ, ਜਿਹੜੀ ਉਹ ਕਲਰ ਵਾਲੀ ਨਹੀਂ ਸੀ,
ਹੂੰ ਨਾ ਇੱਕ ਤਾਂ ਤੂੰ ਲਿਆ ਮਜੈਂਟਾ ਦੇ ਕਲਰ ਦੀ ਸੀ ਇੱਕ ਤਾਂ।
ਇੱਕ ਬਲੂ ਕਲਰ ਸੀ। ਉਹ ਬਲੂ ਕਲਰ ਵਾਲੀ ਮਿਲ ਨਹੀਂ ਰਹੀ ਯਾਰ,
ਅੱਛਾ, ਮਿਲਣੀ ਨਹੀਂ ਮਤਲਬ
ਗੁੰਮ ਗਈ।
ਪਤਾ ਨਹੀਂ ਕਿੱਥੇ ਰੱਖ ਬੈਠੇ ਅਸੀਂ
ਘਰੇ ਘਰੇ ਭੁੱਲ ਗਏ ਕਿ ਵਿਆਹ ਤੇ ਭੁੱਲੇ ਕਿਤੇ?
ਨਹੀਂ ਨਹੀਂ, ਗੁੰਮ ਗਈ ਉਹ।
ਘਰੇ ਹੀ ਕਿਤੇ ਕਿਤੇ ਸ਼ਾਪਿੰਗ ਸ਼ੂਪਿੰਗ ਕਰਦੇ ਰਹਿ ਗਈ ਉਹ।
ਨਹੀਂ ਨਹੀਂ, ਗੁੰਮ ਗਈ ਭਾਜੀ ਉਹ। ਸ਼ੋਪਿੰਗ ਸ਼ੂਪਿੰਗ ਆਪੇ ਚੇਂਜ ਕਰਾਉਣ ਗਏ ਸੀਗੇ ਤਾਂ ਸਾਰਾ ਲੱਭ ਲਿਆ।
ਚੱਲ ਚੱਲ ਤੂੰ ਵੈਸੇ ਵੀ ਰੰਗ ਖਰਾਬ ਹੀ ਹੋ ਗਿਆ ਸੀ ਇਹਦਾ, ਭੁੱਲ ਜਾਓ ਹੁਣ।
ਨਹੀਂ, ਪਰ ਉਹ ਕਹਿੰਦੇ ਸੀ ਚੇਂਜ ਕਰ ਲਾਂਗੇ।
ਉਹ ਕਹਿੰਦੇ ਚੇਂਜ ਕਰ ਲਾਂਗੇ ਅਸੀਂ ਉਦੋਂ
ਨਹੀਂ, ਹੁਣ ਤਾਂ ਤੁਸੀਂ ਕੱਪੜੇ ਲਏ ਹੋਣਗੇ ਖਾਸੇ, ਕਾਫੀ ਲਏ ਹੋਣਗੇ ਵਿਆਹ ਵੇਲੇ।
ਕੱਪੜੇ।
ਆ ਗਵਾ ਦਿੱਤੀ ਇੱਕ ਸ਼ਰਟ।
ਇਹਨਾਂ ਤੇ ਜ਼ਿਆਦਾ ਮਿਲ ਸਾਡੇ ਤਾਂ ਉਹੀ ਬਸ।
ਉਦੋਂ ਲਈ ਸੀ ਇਹਨੇ ਜਦੋਂ ਸ਼ਗਨ ਪਾਉਣ ਗਏ ਸੀ, ਉਦੋਂ ਲਈ ਸੀ।
ਕਿਉਂ? ਆ ਵੀ ਤਾਂ ਤੁਸੀਂ ਉਦੋਂ ਹੀ ਦਿੱਤੀ ਸ਼ਰਟ।
ਨਹੀਂ, ਵੈਸੇ ਜਿਹੜੇ ਮਿਲੇ ਨਾ, ਜਿਹੜੇ
ਜਦੋਂ ਸ਼ਗਨ ਪਾਉਣ ਗਏ ਸੀ ਉਦੋਂ ਲਈ ਸੀ ਉਹ।
ਭਾਈ ਪੈਂਟਾਂ ਵੀ ਦਿੱਤੀਆਂ।
ਜਿਹੜੇ ਮਿਲਦੇ ਨਾ, ਮੈਂ ਦੇਖਿਆ ਭਾਈ
ਅੱਛਾ,
ਪੈਂਟ
ਜਨਾਨੀਆਂ ਨੂੰ ਪੂਰੇ ਸਿਲੈਕਟਡ ਸੂਟ, ਬੰਦੇ ਨੂੰ ਇੱਕ ਨਾਲ ਲਾ ਦੇਣਾ, ਲੋ ਚੱਲ।
ਕਿਉਂ ਨਹੀਂ?
ਚੱਲ ਵੀ ਸਹੀ ਗੱਲ ਆ।
ਇਹ ਤਾਂ ਗੱਲ ਹੈਗੀ ਆ।
ਨਹੀਂ ਨਹੀਂ, ਮੋਸਟਲੀ
ਮਾਮੇ ਮੇਰੇ ਨੇ ਤਾਂ ਵਧੀਆ ਦਿੱਤੇ, ਜਿਹੜੇ ਮੇਨ ਮੇਨ ਬੰਦੇ ਉਹਨਾਂ ਨੇ ਸਭ ਨੇ ਵਧੀਆ ਦਿੱਤੇ।
ਹਾਂ, ਨਹੀਂ ਜਿਵੇਂ ਮਾਮੇ ਨੇ ਜਾਂ ਉਹਨਾਂ ਦੇ ਕੁੜੀ ਦੇ ਘਰ ਚੋਂ, ਭਰਜਾਈ ਦੇ ਘਰੋਂ ਆਏ ਨੇ, ਜਾਂ ਇਹਨਾਂ ਨੇ ਇੱਕ ਸੂਟ ਨਾਰਮਲੀ ਕਰਦੇ ਨੇ ਨਾ।
ਮੰਮੀ ਮੇਰੇ ਵੀ ਵੇਖਦੇ ਨੇ ਵੀਡੀਓ।
ਨਹੀਂ ਨਹੀਂ, ਨਾਰਮਲ ਗੱਲ ਹੈ ਤਾਂ ਵੀ ਕੋਈ ਹਰ ਕੋਈ।
ਵੈਸੇ ਨਾਰਮਲੀ ਜਿਹੜੇ ਦੇਖ ਕਰਦੇ ਕੀ ਕੀ ਕਰਦੇ ਨੇ ਵੀ ਕੁੜੀ ਵਾਸਤੇ ਬਾਜ਼ਾਰੋਂ ਲੈਣਗੇ, ਮੁੰਡੇ ਵਾਸਤੇ ਉਹ ਗੰਦਾ ਜਿਹਾ ਹੁੰਦਾ ਜਿਹੜਾ ਉਹ ਚੱਕ ਕੇ ਚਮਕੀਲੀ।
ਹਾਂ, ਮੁੰਡੇ ਵਾਸਤੇ ਘਰੋਂ ਲਾ ਦਿੰਦੇ ਆ ਕੋਈ, ਜਾਂ ਕੰਬਲ ਲਾ ਦਿੰਦੇ ਆ, ਜਾਂ ਘਰੋਂ ਲਾ ਦਿੰਦੇ ਆ।
ਜਾਂ ਤੌਲੀਆ ਜਾਂ ਤੌਲੀਆ ਲਾ ਦੇਣਗੇ, ਹੌਲੀ ਹੌਲੀ ਰੁਮਾਲ ਤੇ ਆ ਜਾਣਗੇ।
ਨਹੀਂ, ਸਾਡੇ ਕੰਬਲ ਨਹੀਂ ਲਾਉਂਦੇ।
ਮੇਰਾ ਮੈਂ ਪਤਾ ਕੀ ਹੈ, ਮੈਂ ਦੇਖਦਾ ਜਾਂ ਤਾਂ ਸੀਆਰਾਮ ਦਾ ਜਾਂ ਰੇਮੰਡ ਦਾ ਕੱਪੜਾ ਹੋਵੇ, ਉਹ ਮੈਂ ਫਿਰ ਰੱਖ ਲੈਣਾ ਵੀ ਸਵਾਉਣ ਵਾਸਤੇ।
ਹੂੰ ਹੂੰ
ਦੂਜਾ ਫਿਰ ਮੈਂ ਵੀ ਪੈਕਿੰਗ ਕਰਕੇ ਮੈਂ ਕਹਿੰਦਾ ਇਹਨੂੰ ਪੈਕ ਕਰਕੇ ਰੱਖ ਦਿਓ,
ਅੱਗੇ ਭੇਜੋ।
ਇਹ ਵਾਲਾ ਘੱਟ ਕਰ ਪਤਾ, ਕੱਢ ਕਾਪੀਰਾਈਟ ਆ ਜਾਊਗਾ,
ਇਹਨੂੰ ਅੱਗੇ ਭੇਜ ਦਿਓ। ਫਿਰ ਭਾਈ ਪਤਾ ਕੀ, ਸਵਾਈ ਵੀ ਮਹਿੰਗੀ ਹੈ,
ਘੱਟ ਕਰ।
ਹੂੰ ਉਹਨਾਂ ਦਾ ਕੱਪੜਾ ਨਹੀਂ ਹੁੰਦਾ
ਤੇ ਫਿਰ ਜੇ ਨਾ ਪਸੰਦ ਹੋਵੇ ਫਿਰ ਉਹਨਾਂ ਦਾ ਕੱਪੜਾ ਨਹੀਂ ਜਿੰਨੀ ਸਵਾਈ ਹੈ।
ਜੀ।
ਨਹੀਂ, ਸੌ ਰੁਪਏ ਸਾਡੇ ਕੱਪੜੇ ਪੂਰੇ ਵਧੀਆ ਪਾਉਂਦਾ, ਕੱਪੜੇ ਕੁਪੜੇ ਪੂਰੇ ਵਧੀਆ ਪਾਉਂਦਾ ਇਹ, ਚਾਹੇ ਲਵੇ ਘੱਟ ਹੀ ਭਾਵੇਂ ਲੈਂਦਾ, ਲੈਂਦਾ ਪੂਰੇ ਟੌਪ ਦੇ ਆ।
ਹੂੰ, ਕੱਪੜੇ ਤਾਂ ਸਾਰੇ ਹੀ ਵਧੀਆ ਪਾਉਂਦੇ ਨੇ ਆ।
ਸਹੀ ਗੱਲ ਹੈ, ਲਊਂਗਾ ਭਾਵੇਂ ਘੱਟ।
ਹੂੰ
ਮੇਰੀ ਮਾਮੇ ਨੇ ਪੈਂਟ ਦਿੱਤੀ, ਉਹ ਵੀ ਬਹੁਤ ਸੋਹਣੀ ਹੈ। ਦੇਖੋ,
ਹਾਂਜੀ,
ਦੋ ਪੈਰ ਘੱਟ ਤੁਰਨਾ ਤੁਰਨਾ ਮੜਕ ਦੇ ਨਾਲ ਹੈ।
ਸੀ ਗਿਆ।
ਤੁਰਨਾ ਮੜਕ ਦੇ ਨਾਲ।
ਕਲਰ ਵੀ ਲੱਗ ਜਾਣਾ ਉਹਨਾਂ ਨਾਲ, ਬਲੈਕ ਵਾਈਟ ਨਾਲ।
ਹੂੰ ਨਹੀਂ ਉਹ ਤਾਂ ਹੈ, ਮੈਂ ਕਿਹਾ ਮਤਲਬ ਕੱਪੜੇ ਭਾਵੇਂ ਘੱਟ ਪਾਓ ਪਰ ਪਾਓ ਵਧੀਆ ਨਾ।
ਪਾਓ ਵਧੀਆ
ਇਹ ਅਲਕਾ ਨੇ ਪਾਣੇ, ਇਹਨੇ ਪਤਾ ਕਹਿੰਦੇ ਇਹਨੇ ਲਿਆ ਕੇ ਰੱਖੀ ਜਾਣੇ, ਐਡੇ ਸੋਹਣੇ ਸੋਹਣੇ ਸੂਟ ਪਏ ਨੇ ਹੁਣ।
ਤੇ ਲਾ ਹੰਡਾਊਗੀ ਉਹ, ਫੇਰ ਪਾਊਗੀ ਉਹ।
ਹੁਣ ਮੈਂ ਹੌਲੀ ਹੌਲੀ ਸਿਆਣੇ ਆ ਸੂਟ।
ਨਹੀਂ ਅਲਕਾ ਨੂੰ ਤਾਂ ਭਾਈ ਕਾਫੀ ਸੂਟ ਬਣ ਗਏ। ਕਿੰਨੇ ਬਣ ਗਏ ਅਲਕਾ ਦੱਸੋ?
ਅੱਛਾ,
ਹੁਣ ਮੈਂ ਗਿਣ ਗਿਆ।
ਪੰਦਰਾਂ ਵੀਹ ਤਾਂ ਹੋ ਗਏ ਹੋਣੇ,
ਨਹੀਂ, ਵੀਹ ਤਾਂ ਨਹੀਂ, ਗਿਆਰਾਂ ਬਾਰਾਂ ਤੇਰਾਂ ਹੋ ਗਏ।
ਬਾਰਾਂ ਤੇਰਾਂ ਸੂਟ ਬਣ ਗਏ।
ਅਲਕਾ ਨੂੰ ਵਿਆਹ 'ਚ ਬਾਰਾਂ ਤੇਰਾਂ ਸੂਟ ਬਣ ਗਏ, ਭਾਈ ਦੇ ਵਿਆਹ ਸੀ, ਕੋਈ ਸਹੁਰਿਆਂ ਤੋਂ ਆਏ, ਕੁਛ ਮਾਮੇ ਲੈ ਕੇ ਆਏ, ਕੁਛ ਪੇਕਿਆਂ ਨੇ ਦਿੱਤੇ,
ਭੂਆ
ਹਮ।
ਕੋਈ ਪੇਟੀ ਖਲਾਈ ਦਾ ਹੋ ਗਿਆ।
ਫਿਰ ਪੇਟੀ ਖੁਲਾਈ ਤੇ ਸਗਨ ਦਾ, ਹਾਂ ਸਗਨ ਚ ਵੀ ਮਿਲਿਆ।
ਤੇ ਸਗਨ ਦਾ, ਸਗਨ ਦੀ ਸਾੜੀ ਸੀ।
ਗਿਆਰਾਂ ਸੂਟ ਬਣ ਗਏ ਹੁੰਦਾ, ਸਮਾਉਣ ਵਾਲੇ ਆ ਪੂਰੇ ਵਧੀਆ।
ਹੂੰ
ਬਹਿ ਜਾਂਦੇ ਆਪਾਂ
ਸਾਰੇ ਸਿਆਣਾ ਸਾਰੇ ਵਧੀਆ।
<laughs>
ਹੈਂ, ਕਿੰਨਾ ਟਾਈਮ ਹੋ ਗਿਆ ਖੜੇ ਗੱਲਾਂ ਮਾਰੀ ਜਾਂਦੇ ਆ।
ਸਾਰੇ ਵਧੀਆ ਨੇ।
ਚਲ ਵਧੀਆ ਵਧੀਆ।
ਫਿਰ ਇਦੋਂ ਜਿਹੜੀ ਸ਼ਾਪਿੰਗ ਅਸੀਂ ਕੀਤੀ, ਜਿਹੜੀ ਆਪ ਕੀਤੀ,
ਉਹ ਤਾਂ ਜੀ ਮੈਂ ਦੋ ਪਾਏ ਨਹੀਂ ਸੂਟ।
ਤੇ ਮੈਂ ਵੀ ਤਾਂ ਜਿਹੜੇ ਲੈ ਕੇ ਤੇ
ਮੰਮੀ ਨੇ ਜਿਹੜਾ ਮੈਨੂੰ ਲੈ ਕੇ ਦਿੱਤਾ ਪੀਚ ਕਲਰ ਵਾਲਾ।
ਮੈਂ ਜਿਹੜੇ ਲੈ ਕੇ ਤੇ ਉਹ ਕਿੰਨੇ,
ਮੰਮੀ ਨੇ ਮੈਨੂੰ ਇੱਕ ਪੀਚ ਕਲਰ ਦਾ ਇੱਥੇ ਵੀ ਲੈ ਕੇ ਦਿੱਤਾ ਸੀ।
ਉਹਦੇ ਨਾਲ ਗੱਲ ਕਰ ਤੂੰ।
ਜਿਹੜੇ ਮੈਂ ਲੈ ਕੇ ਤੇ ਉਹ ਕਿੰਨੇ ਲੈ ਕੇ ਤੇ ਦੇਖੋ।
ਨਹੀਂ, ਲਹਿੰਗਾ ਲੈ ਕੇ ਦਿੱਤਾ ਤਿੰਨ ਹਜ਼ਾਰ ਦਾ।
ਸੂਟ ਜਿਹੜਾ ਉਹ ਜਿਹੜਾ ਬਤਾਲੀ ਸੌ ਵਾਲਾ ਇੱਕ ਸੀ,
ਕਿਹੜਾ? ਉਹ ਅਠਵੰਜਾ ਸੌ ਦਾ।
ਅਠਵੰਜਾ ਸੌ ਦਾ ਮੈਂ ਲੈ ਕੇ ਦਿੱਤਾ। ਪਿੰਕ ਮੈਂ ਲੈ ਕੇ ਦਿੱਤਾ।
ਹੂੰ, ਲੱਗਦਾ ਜਿੱਦਾਂ ਭਾਬੀ ਨੇ ਲੈ ਕੇ ਦਿੱਤਾ।
ਆਉਣ ਵਾਲਾ ਉਹ ਵੀ ਮੈਂ ਲੈ ਕੇ ਦਿੱਤਾ। ਤਿੰਨ ਹੋਰ
ਹੂੰ।
ਨਾਈਟ ਸੂਟ ਲਿੱਤਾ ਸੀ ਉਦੋਂ ਸਪੋਰਟ ਕਿੰਗਸ ਵਾਲਾ,
ਬਸ
ਉਹ ਤੇਰੀ ਨਾਈਟ ਸੂਟ ਵੀ ਵਿੱਚ ਹੀ ਗਿਣੀ ਜਾਊਗਾ ਹੁਣ।
ਉਹ ਵੀ ਮੈਂ।
ਵਿੱਚ ਆਏ ਉਹ ਵੀ ਉਹ ਨਹੀਂ ਆੜੇ, ਉਹ ਨਹੀਂ
ਸ਼ਾਪਿੰਗ ਪੂਰੀ ਕਰਾਈ ਆ ਸਰਬ ਨੇ ਵੀ।
ਸ਼ਾਪਿੰਗ ਪੂਰੀ ਕਰਾਈ ਆਪਾਂ ਭਾਈ ਰੱਜ ਕੇ।
ਆੜੇ। ਫਿਰ ਉਹ ਕੀ ਕਹਿੰਦੇ ਆ, ਇੱਕ ਮੰਮੀ ਨੇ ਲੈ ਕੇ ਦਿੱਤਾ ਮੈਨੂੰ, ਜਿਹੜੀ ਭਾਬੀ ਨੇ ਰੈੱਡ ਕਲਰ ਦੀ ਦੀ ਪਾਈ ਨਾ,
ਮਰਜ਼ੀ।
ਅੱਛਾ, ਚਲੋ ਵਧੀਆ ਵਧੀਆ ਵਧੀਆ।
ਮੇਰੀ ਗ੍ਰੀਨ ਕਲਰ ਦੀ ਹੈ, ਸੇਮ ਹੀ ਹੈ।